ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਕਾਰਵਾਈਆਂ ਹੋ ਰਹੀਆਂ ਨੇ। ਕਹਿੰਦੇ ਇਹਨਾਂ ਨੇ ਨਸ਼ਾ ਤਸਕਰੀ ਚੋਂ ਕਮਾਏ ਧਨ ਦੇ ਨਾਲ ਹੀ ਆਪਣੀਆਂ ਇਮਾਰਤਾਂ ਬਣਾਈਆਂ ਨੇ, ਤਾਂ ਉਹ ਕਾਰਵਾਈਆਂ ਹੋ ਰਹੀਆਂ ਨੇ। ਇੱਕ ਪਟੀਸ਼ਨ ਹਾਈ ਕੋਰਟ ਦੇ ਵਿੱਚ ਪੈ ਚੁੱਕੀ ਹੈ ਕਿ ਇਹ ਜਿਹੜੀਆਂ ਕਾਰਵਾਈਆਂ ਨੇ ਗਲਤ ਹੋ ਰਹੀਆਂ ਨੇ, ਜ਼ਬਤ ਕੀਤੀ ਜਾ ਸਕਦੀ ਹੈ। ਕਹਿੰਦੇ ਇਸ ਐਕਟ ਦੇ ਤਹਿਤ ਜੋ ਮਾਹਰ ਕਹਿੰਦੇ ਨੇ ਪ੍ਰਾਪਰਟੀ ਪਰ ਢਾਈ ਨਹੀਂ ਜਾ ਸਕਦੀ, ਤੋੜਨ ਦਾ ਅਧਿਕਾਰ ਨਹੀਂ ਹੈਗਾ।
ਅਸੀਂ ਬਿਲਕੁਲ ਸਰਕਾਰ ਦੇ ਨਾਲ ਆ ਕਿ ਨਸ਼ਾ ਨਹੀਂ ਵਿਕਣਾ ਚਾਹੀਦਾ, ਪਰ ਲੋਕ ਇਹ ਵੀ ਪੁੱਛਦੇ ਆ ਵੀ ਤਿੰਨ ਸਾਲ ਅੱਖਾਂ ਬੰਦ ਰੱਖੀਆਂ, ਹੁਣ ਖੁੱਲੀਆਂ ਨੇ ਤੁਹਾਡੀਆਂ, ਇਹਦੇ ਵਿੱਚ ਕੋਈ ਵੱਡਾ ਵੀ ਫੜਿਆ ਗਿਆ? ਜਿਹੜੀਆਂ ਰਾਜਸੀ ਲੋਕਾਂ ਨੇ ਜਾਇਦਾਦਾਂ ਬਣਾਈਆਂ ਵੀਆਂ ਨੇ, ਉਹ ਤੇ ਬੁਲਡੋਜ਼ਰ ਕਿਉਂ ਨਾ ਚੱਲੇ? ਉਹਨਾਂ ਨੇ ਉਹ ਰਾਜਜੀਤ ਸਿੰਘ ਦਾ ਮਾਮਲਾ ਚੱਕ ਲਿਆ ਕਿ ਉਹ ਤਾਂ ਤੁਹਾਡੀ ਵਿਜੀਲੈਂਸ ਕੋਲੇ ਬੈਠਾ ਸੀ ਜਦੋਂ ਉਹਦੀ ਅਗਾਊਂ ਜ਼ਮਾਨਤ ਰੱਦ ਹੋ ਗਈ ਸੀ, ਉਹ ਕਿਉਂ ਨਾ ਫੜਿਆ ਗਿਆ? ਮੁੱਖ ਮੰਤਰੀ ਅਮਨ ਅਰੋੜਾ ਤੇ ਹੋਰ ਮੰਤਰੀ ਕਹਿ ਰਹੇ ਨੇ ਅਸੀਂ ਤਾਂ ਜੀ ਇਹ ਜਿਹੜਾ ਆਪਰੇਸ਼ਨ ਹੈ ਇਹ ਜਾਰੀ ਰੱਖਾਂਗੇ। ਜ਼ਰੂਰ ਰੱਖੋ, ਪਰ ਇਹ ਵੱਡੇ ਘਰਾਂ ਤੱਕ ਜਾਓ, ਨਾ ਕਿ ਛੋਟੇ ਛੋਟੀਆਂ ਮੱਖੀਆਂ ਤੇ ਚੂਚੇ ਫੜ ਫੜ ਕੇ ਰਗੜੀ ਜਾਓ। ਕੱਲ੍ਹ ਨੂੰ ਅਦਾਲਤ ਦੇ ਵਿੱਚ ਇਹ ਫੈਸਲਾ ਆ ਗਿਆ ਕਿ ਤੁਸੀਂ ਇਹ ਗਲਤ ਢਾਈਆਂ ਨੇ, ਤੇ ਬਣਾ ਕੇ ਕੌਣ ਦੇਊਗਾ? ਸਰਕਾਰ।
ਕਿਸਾਨ ਅੱਗੇ ਰਣਨੀਤੀਆਂ ਉਲੀਕ ਰਹੇ ਨੇ, ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ ਤੇ ਇੱਕ ਮੀਟਿੰਗ ਹੁਣ ਮਾਰਚ ਦੇ ਵਿੱਚ ਵੀ ਹੋਣੀ ਹੈ, ਸ਼ਾਇਦ ਉੱਨੀ ਮਾਰਚ ਨੂੰ ਉਹ ਮੀਟਿੰਗ ਹੈ ਕੇਂਦਰ ਦੀ ਕਿਸਾਨਾਂ ਦੇ ਨਾਲ, ਉਹ ਜਥੇਬੰਦੀਆਂ ਦੀ ਜਿਹੜੀਆਂ ਖਨੌਰੀ ਤੇ ਸ਼ੰਭੂ ਬੈਰੀਅਰ ਤੇ ਬੈਠੀਆਂ ਨੇ। ਚੌਥਾ ਮੋਰਚਾ ਚੰਡੀਗੜ੍ਹ ਦੇ ਵਿੱਚ ਲਾਇਆ ਜਾਣਾ ਸੀਗਾ, ਪਰ ਉਹ ਲੱਗਦਾ ਲੱਗਦਾ ਰਹਿ ਗਿਆ। ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਇੰਤਜ਼ਾਮ ਹੀ ਅਜਿਹੇ ਕਰ ਦਿੱਤੇ, ਲੀਡਰਾਂ ਨੂੰ ਡਿਟੇਨ ਕਰ ਲਿਆ ਗਿਆ, ਨਾਕਾਬੰਦੀ ਕਰ ਦਿੱਤੀ ਗਈ, ਚੰਡੀਗੜ੍ਹ ਦੀਆਂ ਹੱਦਾਂ ਸੀਲ ਕਰ ਦਿੱਤੀਆਂ।
ਨਿਊਟਨ ਦਾ ਜਿਹੜਾ ਤੀਜਾ ਸਿਧਾਂਤ ਹੈ ਕਿ ਜਿਹੜੀ ਚੀਜ਼ ਨੂੰ ਤੁਸੀਂ ਜਿੰਨੇ ਦਬਾਅ ਦੇ ਨਾਲ ਦਬਾਓਗੇ ਉਹ ਉਸ ਤੋਂ ਦੁੱਗਣੇ ਦਬਾਅ ਦੇ ਨਾਲ ਉੱਭਰਦੀ ਹੈ। ਇੱਕੋ ਇੱਕ ਸਿਸਟਮ ਹੁੰਦਾ ਕਿ ਤੁਸੀਂ ਮਿਲ ਬੈਠ ਕੇ ਸੰਵਾਦ ਕਰੋ। ਭਾਵੇਂ ਵਕਤੀ ਤੌਰ ਤੇ ਸਰਕਾਰ ਇਹ ਕਹੇ ਕਿ ਅਸੀਂ ਕਿਸਾਨ ਭਜਾ ਲਏ, ਇਹ ਚੀਜ਼ਾਂ ਜੋ ਦਬਾਈਆਂ ਜਾਣ ਉਹ ਦਬਣ ਵਾਲੀਆਂ ਨਹੀਂ ਹੁੰਦੀਆਂ। ਪੰਜਾਬ ਦੀ ਸਰਕਾਰ ਦੇ ਤਾਂ ਮਸਲੇ ਆਪਦੇ ਹੱਥ 'ਚ ਤਾਂ ਬਹੁਤੇ ਹੈ ਨਹੀਂ, ਇਹ ਤਾਂ ਕੇਂਦਰ ਨਾਲ ਹੀ ਸੰਬੰਧਿਤ ਹੈ। ਤੁਸੀਂ ਕੇਂਦਰ ਦੀ ਹੁਣ ਉੱਨੀ ਤਰੀਕ ਨੂੰ ਮੀਟਿੰਗ ਹੋਣੀ ਹੈ, ਪਹਿਲਾਂ ਤਾਂ ਪਿਛਲੀ 'ਚ ਹੀ ਨਿਬੇੜ ਦਿੰਦੇ, ਇੰਨਾ ਟਾਈਮ ਕਿਉਂ ਲਾਇਆ? ਜੇ ਚੰਡੀਗੜ੍ਹ ਜਾਂਦੇ ਨੇ ਤਾਂ ਤੁਹਾਡੇ ਗਲ 'ਚੋਂ ਫਾਹਾ ਤਾਂ ਨਿਕਲਦਾ, ਕੇਂਦਰੀ ਪ੍ਰਸ਼ਾਸਨ ਦੇ ਗਲ ਪਵੇਗਾ। ਮੁੱਖ ਮੰਤਰੀ ਸਾਹਿਬ ਉੱਤਰਹੀਨ ਹੋ ਗਏ ਜਦੋਂ ਉਹਨਾਂ ਨੂੰ ਇਹ ਕਿਹਾ ਗਿਆ ਕਿ ਜਦੋਂ ਦਿੱਲੀ ਮੋਰਚਾ ਲੱਗਿਆ ਸੀ ਤੁਸੀਂ ਕਿਹਾ ਸੀ ਇਹ ਕਿਸਾਨ ਕੋਈ ਪਾਕਿਸਤਾਨ ਦੇ ਨੇ, ਬੰਗਲਾਦੇਸ਼ ਦੇ ਨੇ, ਇਹ ਦਿੱਲੀ ਕਿਉਂ ਨਹੀਂ ਜਾ ਸਕਦੇ?
ਹੂੰ
ਤੁਸੀਂ ਦਿੱਲੀ ਛੱਡੋ, ਹੁਣ ਤੁਹਾਨੂੰ ਪੁੱਛਦੇ ਵੀ ਇਹ ਚੰਡੀਗੜ੍ਹ ਕਿਉਂ ਨਹੀਂ ਆ ਸਕਦੇ?
ਤਹਿਸੀਲਦਾਰਾਂ ਨੂੰ ਥੋੜ੍ਹੀ ਜਿਹੀ ਘੁਰਕੀ ਦਿੱਤੀ ਸੀਐਮ ਮਾਨ ਨੇ ਵੀ ਭਾਈ ਜੇਕਰ ਤੁਸੀਂ ਕੰਮਕਾਜ ਨਹੀਂ ਆਪਣਾ ਜਾਰੀ ਰੱਖਣਾ, ਸਮੂਹਿਕ ਛੁੱਟੀ ਤੁਹਾਨੂੰ ਫਿਰ ਮੁਬਾਰਕ ਆ।
ਸਾਡੇ ਵਾਸਤੇ ਸ਼ਰਮਨਾਕ ਨਹੀਂ ਕਿ ਮੁੱਖ ਮੰਤਰੀ ਤਹਿਸੀਲਾਂ 'ਚ ਜਾ ਜਾ ਕੰਮ ਕਰਾਵੇ? ਮਾਲ ਮੰਤਰੀ ਕਾਹਦੇ ਵਾਸਤੇ ਬੈਠਾ ਹੈ? ਉਹ ਸਿਰਫ ਅਹੁਦੇ ਦਾ ਆਨੰਦ ਮਾਣਨ ਵਾਸਤੇ।
ਇਲਜ਼ਾਮ ਲੱਗ ਰਹੇ ਨੇ ਕਿ ਕੋਈ ਦਿੱਲੀ ਦੇ ਬੰਦੇ ਬੈਠੇ ਆ ਜਿਹੜੇ ਤਹਿਸੀਲਾਂ ਤੋਂ ਪੈਸੇ ਇਕੱਠੇ ਕਰਦੇ ਆ, ਫਿਰ ਤਹਿਸੀਲਦਾਰ ਨੇ ਜੇਬ ਚੋਂ ਦੇਣੇ ਨੇ। ਜਿਹੜੇ ਖਰਚੇ ਹੁੰਦੇ ਨੇ, ਤੁਹਾਡਾ ਪ੍ਰਾਹੁਣਚਾਰੀ ਵਿਭਾਗ ਬਣਿਆ ਹੋਇਆ, ਉਹਨੂੰ ਮਜ਼ਬੂਤ ਕਰੋ ਕਿ ਜੇ ਮੁੱਖ ਮੰਤਰੀ ਜਾਂ ਕੋਈ ਮੰਤਰੀ ਜ਼ਿਲ੍ਹਾ ਜਾਂ ਕਿਤੇ ਹੋਰ ਜਾਂਦਾ ਹੈ, ਉਹਦਾ ਖਰਚਾ ਉੱਥੋਂ ਕਰੋ। ਖਰਚਾ ਡੀਸੀਆਂ ਨੂੰ ਕਹਿ ਦਿੱਤਾ ਜਾਂਦਾ ਹੈ, ਡੀਸੀ ਨੇ ਅੱਗੇ ਤਹਿਸੀਲਦਾਰ ਨੂੰ ਕਹਿ ਦੇਣਾ ਜਾਂ ਏਡੀਸੀ ਡਿਵੈਲਪਮੈਂਟ ਨੂੰ। ਇਹ ਕਿਉਂ? ਇੱਕ ਰਿਪੋਰਟ ਸੌਂਪੀ ਸੀ ਆਪਣਾ ਕਿਸੇ ਵੇਲੇ ਵਿਜੀਲੈਂਸ ਵਿਭਾਗ ਨੇ ਕਿ ਆ ਬਤਾਲੀ ਤਰਤਾਲੀ ਤਹਿਸੀਲਦਾਰ ਹੈ ਜਿਨ੍ਹਾਂ ਨੇ ਲੋੜ ਤੋਂ ਵੱਧ ਜਾਇਦਾਦਾਂ ਬਣਾਈਆਂ ਨੇ, ਤੇ ਫਿਰ ਕਾਰਵਾਈ ਕਿਉਂ ਨਹੀਂ ਹੋਈ ਹੁਣ ਤੱਕ?
ਸਤਿ ਸ੍ਰੀ ਅਕਾਲ। ਸਾਡਾ ਖਾਸ ਪ੍ਰੋਗਰਾਮ ਖਬਰ ਤੋੜ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਣੇ ਆ ਤੇ ਤੁਸੀਂ ਇਸ ਪ੍ਰੋਗਰਾਮ ਨੂੰ ਸੁਣਦੇ ਹੋ, ਦੇਖਦੇ ਹੋ। ਅੱਜ ਵੀ ਇਸ ਪ੍ਰੋਗਰਾਮ ਦੇ ਵਿੱਚ ਕਾਫੀ ਖਬਰਾਂ ਨੇ ਜਿਹੜੀਆਂ ਹਫ਼ਤੇ ਭਰ ਦੇ ਦੌਰਾਨ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ। ਕਈ ਖਬਰਾਂ ਥੋੜ੍ਹੀਆਂ ਜਿਹੀਆਂ ਮੱਠੀਆਂ ਪੈ ਗਈਆਂ ਤੇ ਕਈ ਅਜਿਹੀਆਂ ਖਬਰਾਂ ਨੇ ਉਹ ਅੱਗੇ ਹੋਰ ਵੀ ਜ਼ਿਆਦਾ ਅਪਡੇਟਸ ਦੇ ਨਾਲ ਹਾਵੀ ਹੋ ਗਈਆਂ। ਇਸ ਪ੍ਰੋਗਰਾਮ ਦਾ ਹਿੱਸਾ ਬਣੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਰਲੀਆਂ ਮਿਲੀਆਂ ਖਬਰਾਂ ਨੇ ਇਸ ਹਫ਼ਤੇ ਦੇ ਦੌਰਾਨ ਦੀਆਂ, ਇੱਕ ਇੱਕ ਕਰਕੇ ਝਾਤ ਪਾਵਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਸਾਰੀਆਂ ਖਬਰਾਂ ਦੇ ਉੱਤੇ ਸੰਖੇਪ ਦੇ ਵਿੱਚ ਗੱਲ ਕਰੀਏ ਤਾਂ ਜੋ ਵੱਧ ਤੋਂ ਵੱਧ ਹਫ਼ਤੇ ਦੀਆਂ ਸਰਗਰਮੀਆਂ ਸਾਡੇ ਦਰਸ਼ਕਾਂ ਤੱਕ ਪਹੁੰਚ ਸਕਣ। ਕਿਸਾਨ ਇੱਕ ਪਾਸੇ ਖਨੌਰੀ ਬੈਠੇ ਨੇ, ਸ਼ੰਭੂ ਬੈਰੀਅਰ ਤੇ ਬੈਠੇ ਨੇ, ਰਤਨਪੁਰੇ ਬੈਠੇ ਨੇ। ਚੌਥਾ ਮੋਰਚਾ ਚੰਡੀਗੜ੍ਹ ਦੇ ਵਿੱਚ ਲਾਇਆ ਜਾਣਾ ਸੀਗਾ, ਪਰ ਉਹ ਲੱਗਦਾ ਲੱਗਦਾ ਰਹਿ ਗਿਆ। ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਇੰਤਜ਼ਾਮ ਹੀ ਅਜਿਹੇ ਕਰ ਦਿੱਤੇ, ਲੀਡਰਾਂ ਨੂੰ ਡਿਟੇਨ ਕਰ ਲਿਆ ਗਿਆ, ਨਾਕਾਬੰਦੀ ਕਰ ਦਿੱਤੀ ਗਈ, ਚੰਡੀਗੜ੍ਹ ਦੀਆਂ ਹੱਦਾਂ ਸੀਲ ਕਰ ਦਿੱਤੀਆਂ, ਤਾਂ ਉਹ ਗੱਲ ਬਣ ਨਹੀਂ ਸਕੀ। ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦੇ ਸੌ ਦਿਨ ਤੋਂ ਵੀ ਉੱਤੇ ਲੰਘ ਚੁੱਕੇ ਨੇ। ਪੰਜ ਤਰੀਕ ਨੂੰ ਜਦੋਂ ਸੌ ਦਿਨ ਪੂਰੇ ਹੁੰਦੇ ਨੇ ਤਾਂ ਉਦੋਂ ਵੱਖ-ਵੱਖ ਥਾਵਾਂ ਦੇ ਉੱਤੇ ਕਿਸਾਨ ਜਥੇਬੰਦੀਆਂ ਵੱਲੋਂ ਸੰਕੇਤਕ ਇੱਕ ਦਿਨ ਦੀ ਭੁੱਖ ਹੜਤਾਲ ਵੀ ਕੀਤੀ ਗਈ। ਸੋ ਕਿਸਾਨ ਅੱਗੇ ਰਣਨੀਤੀਆਂ ਉਲੀਕ ਰਹੇ ਨੇ, ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ ਤੇ ਇੱਕ ਮੀਟਿੰਗ ਹੁਣ ਮਾਰਚ ਦੇ ਵਿੱਚ ਵੀ ਹੋਣੀ ਹੈ, ਸ਼ਾਇਦ ਉੱਨੀ ਮਾਰਚ ਨੂੰ ਉਹ ਮੀਟਿੰਗ ਹੈ ਕੇਂਦਰ ਦੀ ਕਿਸਾਨਾਂ ਦੇ ਨਾਲ, ਉਹ ਜਥੇਬੰਦੀਆਂ ਦੀ ਜਿਹੜੀਆਂ ਖਨੌਰੀ ਤੇ ਸ਼ੰਭੂ ਬੈਰੀਅਰ ਤੇ ਬੈਠੀਆਂ ਨੇ।
ਧਰਮਿੰਦਰ ਜੀ, ਇਸ ਤਰ੍ਹਾਂ ਹੈਗਾ, ਮੈਂ ਵਿਗਿਆਨ ਦਾ ਵਿਦਿਆਰਥੀ ਰਿਹਾ
ਹੂੰ
ਕਿ ਨਿਊਟਨ ਦਾ ਜਿਹੜਾ ਤੀਜਾ ਸਿਧਾਂਤ ਹੈ ਕਿ ਜਿਹੜੀ ਚੀਜ਼ ਨੂੰ ਤੁਸੀਂ ਜਿੰਨੇ ਦਬਾਅ ਦੇ ਨਾਲ ਦਬਾਓਗੇ ਉਹ ਉਸ ਤੋਂ ਦੁੱਗਣੇ ਦਬਾਅ ਦੇ ਨਾਲ ਉੱਭਰਦੀ ਹੈ। ਇੱਕੋ ਇੱਕ ਸਿਸਟਮ ਹੁੰਦਾ ਕਿ ਤੁਸੀਂ ਮਿਲ ਬੈਠ ਕੇ ਸੰਵਾਦ ਕਰੋ।
ਜਿਹੜੀ ਚੀਜ਼ ਸੰਵਾਦ ਦੇ ਵਿੱਚ ਹੱਲ ਹੋ ਗਈ ਉਹਦੀ ਰੀਸ ਨਹੀਂ। ਬਹੁਤ ਸਾਰੇ ਪਿੰਡਾਂ ਦੇ ਮਸਲੇ ਹੁੰਦੇ ਸੀ, ਪੰਚਾਇਤਾਂ ਪੰਚਾਇਤ 'ਚ ਹੀ ਹੱਲ ਕਰ ਦਿੰਦੀਆਂ ਸੀ, ਹੁਣ ਥਾਣੇ ਵਗੈਰਾ ਜਾਣ ਦੀ ਲੋੜ ਨਹੀਂ ਪੈਂਦੀ ਸੀ, ਨਾ ਕੋਈ ਲਿਟੀਗੇਸ਼ਨ, ਨਾ ਪੈਸਾ, ਨਾ ਕਿਸੇ ਵਕੀਲ ਦੀ ਲੋੜ। ਇਹ ਜਿਹੜਾ ਪੰਜ ਮਾਰਚ ਦੀ ਮੀਟਿੰਗ ਹੋਈ ਸੀ ਸਰਕਾਰ ਦੀ ਤੇ ਇਹਨਾਂ ਦੀ, ਕਿਸਾਨ ਐਸ ਕੇ ਐਮ ਵਾਲੇ, ਭਾਵੇਂ ਵਕਤੀ ਤੌਰ ਤੇ ਸਰਕਾਰ ਇਹ ਕਹੇ ਕਿ ਅਸੀਂ ਕਿਸਾਨ ਭਜਾ ਲਏ, ਪਰ ਲੰਬਾ ਚੱਲਣ ਵਾਲੀ ਗੱਲ ਨਹੀਂ। ਮੈਂ ਇਸ ਵਿਸ਼ੇ ਤੇ ਜੋਗਿੰਦਰ ਸਿੰਘ ਉਗਰਾਹਾਂ ਸਾਹਿਬ, ਬਲਵੀਰ ਸਿੰਘ ਰਾਜੇਵਾਲ, ਇਹਨਾਂ ਸਾਰਿਆਂ ਨੂੰ ਸੁਣਿਆ। ਇਹ ਚੀਜ਼ਾਂ ਜੋ ਦਬਾਈਆਂ ਜਾਣ ਉਹ ਦਬਣ ਵਾਲੀਆਂ ਨਹੀਂ ਹੁੰਦੀਆਂ। ਚੰਗਾ ਗੱਲ ਇਹ ਸੀ ਸਰਕਾਰ ਇਹਨਾਂ ਨਾਲ, ਮੁੱਖ ਮੰਤਰੀ ਦੀ ਇੱਕ ਗੱਲ ਨਾਲ ਅਸੀਂ ਬਿਲਕੁਲ ਸਹਿਮਤ ਹਾਂ ਕਿ ਰਸਤੇ ਰੋਕ ਲੈਣੇ ਆ ਜਿਹੜੇ ਰੋਕੇ ਵੀ ਆ ਦੋ, ਖਮਿਆਜਾ ਤਾਂ ਇਹਦਾ ਪੰਜਾਬ ਨੂੰ ਹੀ ਭੁਗਤਣਾ ਪੈ ਰਿਹਾ ਹੈ
ਹੂੰ
ਤੇ ਅੰਦਰ ਖਾਤੇ ਇਲਜ਼ਾਮ ਲਾਉਂਦੇ ਆ ਕਿ ਇਹ ਤਾਂ ਕੇਂਦਰ ਵਾਲਿਆਂ ਨਾਲ ਮਿਲ ਕੇ ਲਾਉਂਦੇ ਨੇ। ਉਦੋਂ ਵੀ ਇਹਨਾਂ ਤੇ ਸਵਾਲ ਉੱਠੇ ਸੀ ਜਦੋਂ ਇਹ ਛੱਬੀ ਜਨਵਰੀ ਵਾਲੇ ਦਿਨ ਲਾਲ ਕਿਲ੍ਹੇ ਵੱਲ ਚੱਲੇ ਸੀ, ਉਹ ਤਾਂ ਕੋਈ ਰੂਟ ਹੀ ਨਹੀਂ ਸੀਗਾ ਇਹਨਾਂ ਦਾ। ਦਿੱਲੀ ਦੀ ਪੁਲਿਸ ਨੇ ਰੂਟ ਹੋਰ ਦਿੱਤਾ ਸੀ, ਇਹ ਹੱਥ ਤੇ ਚੜ੍ਹ ਗਏ ਤੇ ਮੋਰਚਾ ਖੇਰੂ ਖੇਰੂ ਹੋਣ ਲੱਗਿਆ। ਪਰ ਰਕੇਸ਼ ਟਿਕੈਤ ਦੇ ਦੋ ਹੰਝੂਆਂ ਨੇ ਇਹ ਮੋਰਚਾ ਦੁਬਾਰਾ ਬਦਲ ਕੇ ਰੱਖਤਾ, ਇਹਦੀ ਰੂਪ ਰੇਖਾ ਹੀ ਬਦਲਤੀ। ਸੋ ਮੈਂ ਇਸ ਗੱਲ ਦੇ ਵਿੱਚ ਜਾਵਾਂ ਜਿਹੜੀ ਹੁਣ ਵੀ ਗੱਲ ਹੋਈ ਸੀ, ਕਿਸੇ ਵੀ ਮੰਚ ਤੇ ਜਾ ਕੇ, ਕਿਸੇ ਵੀ ਪੱਧਰ ਤੇ ਜਾ ਕੇ ਇਹ ਮਸਲਾ ਨਿਬੜਨਾ ਹੈ ਗੱਲਬਾਤ ਦੇ ਨਾਲ ਹੀ ਹੈ। ਤੁਸੀਂ ਗੱਲਬਾਤ ਕਰੋ, ਗੱਲਬਾਤ ਦੇ ਵਿੱਚੋਂ ਨਿਕਲਣਾ ਹੈ। ਹੁਣ jathedar ਇਹ ਜਿਹੜੇ ਸਾਡੇ ਕਿਸਾਨ ਨੇ ਪਹਿਲਾਂ ਨਾਲੋਂ ਵੱਧ ਲਾਮਬੰਦ ਹੋਣ ਲੱਗ ਚੁੱਕੇ ਨੇ। ਸਰਕਾਰਾਂ ਨੂੰ ਚਾਹੀਦਾ, ਖਾਸ ਕਰ ਪੰਜਾਬ ਦੀ ਸਰਕਾਰ ਦੇ ਤਾਂ ਮਸਲੇ ਆਪਦੇ ਹੱਥ 'ਚ ਤਾਂ ਬਹੁਤੇ ਹੈ ਨਹੀਂ, ਇਹ ਤਾਂ ਕੇਂਦਰ ਨਾਲ ਹੀ ਸੰਬੰਧਿਤ ਹੈ। ਤੁਸੀਂ ਕੇਂਦਰ ਦੀ ਹੁਣ ਉੱਨੀ ਤਰੀਕ ਨੂੰ ਮੀਟਿੰਗ ਹੋਣੀ ਹੈ, ਪਹਿਲਾਂ ਤਾਂ ਪਿਛਲੀ 'ਚ ਹੀ ਨਿਬੇੜ ਦਿੰਦੇ, ਇੰਨਾ ਟਾਈਮ ਕਿਉਂ ਲਾਇਆ? ਔਰ ਸਾਡੇ ਮੁੱਖ ਮੰਤਰੀ ਸਾਹਿਬ ਉੱਤਰਹੀਨ ਹੋ ਗਏ ਜਦੋਂ ਉਹਨਾਂ ਨੂੰ ਇਹ ਕਿਹਾ ਗਿਆ ਕਿ ਜਦੋਂ ਦਿੱਲੀ ਮੋਰਚਾ ਲੱਗਿਆ ਸੀ ਤੁਸੀਂ ਕਿਹਾ ਸੀ ਇਹ ਕਿਸਾਨ ਕੋਈ ਪਾਕਿਸਤਾਨ ਦੇ ਨੇ, ਬੰਗਲਾਦੇਸ਼ ਦੇ ਨੇ, ਇਹ ਦਿੱਲੀ ਕਿਉਂ ਨਹੀਂ ਜਾ ਸਕਦੇ?
ਹੂੰ
ਤੁਸੀਂ ਦਿੱਲੀ ਛੱਡੋ, ਹੁਣ ਤੁਹਾਨੂੰ ਪੁੱਛਦੇ ਵੀ ਇਹ ਚੰਡੀਗੜ੍ਹ ਕਿਉਂ ਨਹੀਂ ਆ ਸਕਦੇ?
ਜੇ ਚੰਡੀਗੜ੍ਹ ਜਾਂਦੇ ਨੇ ਤਾਂ ਤੁਹਾਡੇ ਗਲ ਚੋਂ ਫਾਹਾ ਤਾਂ ਨਿਕਲਦਾ, ਕੇਂਦਰੀ ਪ੍ਰਸ਼ਾਸਨ ਦੇ ਗਲ ਪਵੇਗਾ, ਤੇ ਫਿਰ ਤੁਸੀਂ ਵਿੱਚ ਪੈ ਜਾਓ, ਰਾਜਪਾਲ ਸਾਹਿਬ ਨੂੰ ਵਿੱਚ ਪਵਾ ਲਓ, ਆਪ ਹੋ ਜਾਓ, ਇਹਦਾ ਨਿਪਟਾਰਾ ਕਰ ਲਓ। ਇਹ ਚੀਜ਼ ਲਗਾਤਾਰਤਾ ਦੇ ਵਿੱਚ ਉਲਝਦੀ ਜਾ ਰਹੀ ਹੈ। ਮੇਰਾ ਖਿਆਲ ਇਹਨਾਂ ਦੀਆਂ ਨੀਤੀਆਂ ਕਰਕੇ ਸਰਕਾਰਾਂ ਦੀਆਂ, ਇਕੱਲੇ ਨਹੀਂ ਸਾਰੀਆਂ ਪਾਰਟੀਆਂ ਦੀਆਂ, ਪੰਜਾਬ ਇੱਕ ਤਰੀਕੇ ਨਾਲ ਪਛੜਦਾ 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 ਜਾ ਰਿਹਾ ਹੈ।
ਜੀ। ਤਹਿਸੀਲਦਾਰਾਂ ਨੂੰ ਥੋੜ੍ਹੀ ਜਿਹੀ ਘੁਰਕੀ ਦਿੱਤੀ ਸੀਐਮ ਮਾਨ ਨੇ ਵੀ ਭਾਈ ਜੇਕਰ ਤੁਸੀਂ ਕੰਮਕਾਜ ਨਹੀਂ ਆਪਣਾ ਜਾਰੀ ਰੱਖਣਾ, ਸਮੂਹਿਕ ਛੁੱਟੀ ਤੁਹਾਨੂੰ ਫਿਰ ਮੁਬਾਰਕ ਆ, ਤੇ ਤੁਸੀਂ ਹੁਣ ਮਰਜ਼ੀ ਆਪਣੀ ਨਾਲ ਜਾ ਰਹੇ ਹੋ, ਫਿਰ ਲੋਕ ਫੈਸਲਾ ਕਰਨਗੇ ਕਿ ਤੁਹਾਨੂੰ ਕਦੋਂ ਤੇ ਕਿੱਥੇ ਜੁਆਇਨ ਕਰਵਾਉਣਾ ਹੈ। ਇਸੇ ਦੌਰਾਨ ਕਈ ਤਹਿਸੀਲਦਾਰ ਵਾਪਸ ਆਪਣੇ ਕੰਮ ਦੇ ਉੱਤੇ ਪਰਤ ਆਏ, ਰਜਿਸਟਰੀਆਂ ਦਾ ਕੰਮ ਹੋਰਨਾਂ ਅਧਿਕਾਰੀਆਂ ਨੂੰ ਸੌਂਪ ਦਿੱਤਾ ਗਿਆ ਤੇ ਕਈਆਂ ਨੂੰ ਸਸਪੈਂਡ ਕੀਤਾ ਗਿਆ ਤੇ ਕਈਆਂ ਦੀਆਂ ਕਹਿੰਦੇ ਬਦਲੀਆਂ ਉਹਨਾਂ ਦੇ ਸਟੇਸ਼ਨਾਂ ਤੋਂ ਦੋ ਸੌ ਢਾਈ ਸੌ ਕਿਲੋਮੀਟਰ ਦੂਰ ਕਰ ਦਿੱਤੀਆਂ ਗਈਆਂ। ਸੋ ਮਾਨ ਸਰਕਾਰ ਨੇ ਲੋਕਾਂ ਦੇ ਹੱਕ ਦੇ ਵਿੱਚ ਵੱਡਾ ਫੈਸਲਾ ਲਿਆ, ਅਧਿਕਾਰੀਆਂ ਨੂੰ ਇੱਕ ਚੇਤਾਵਨੀ ਦਿੱਤੀ ਜਿਹੜੀ ਲਾਹੇਵੰਦ ਸਿੱਧ ਹੋਈ ਤੇ ਅਧਿਕਾਰੀ ਵਾਪਸ ਪਰਤ ਆਏ।
ਤਰਵਿੰਦਰ, ਜਿਹੜਾ ਇਹ ਮਾਮਲਾ ਆਉਂਦਾ ਫਿਰ ਉਹ ਨਿਊਟਨ ਦਾ ਤੀਜਾ ਸਿਧਾਂਤ ਹੈ।
ਹੂੰ
ਉਹਨਾਂ ਦੀਆਂ ਕੁਝ ਮੰਗਾਂ ਸੀ,
ਹੂੰ
ਉਹ ਮੰਗਾਂ ਮੰਨੀਆਂ ਕਿਉਂ ਨਾ ਗਈਆਂ?
ਹੂੰ
ਸਾਡੇ ਵਾਸਤੇ ਸ਼ਰਮਨਾਕ ਨਹੀਂ ਕਿ ਮੁੱਖ ਮੰਤਰੀ ਤਹਿਸੀਲਾਂ 'ਚ ਜਾ ਜਾ ਕੰਮ ਕਰਾਵੇ? ਮਾਲ ਮੰਤਰੀ ਕਾਹਦੇ ਵਾਸਤੇ ਬੈਠਾ ਹੈ? ਉਹ ਸਿਰਫ ਅਹੁਦੇ ਦਾ ਆਨੰਦ ਮਾਣਨ ਵਾਸਤੇ? ਮਾਲ ਮੰਤਰੀ ਦੇ ਨਾਲ ਨਾਲ ਮਾਲ ਵਿਭਾਗ ਦੇ ਅਧਿਕਾਰੀ ਕੀ ਕਰਦੇ ਆ? ਉਹਨਾਂ ਨੇ ਸਥਿਤੀ ਕਿਉਂ ਪੈਦਾ ਹੋਣ ਦਿੱਤੀ? ਸਥਿਤੀ ਦਾ ਦੂਜਾ ਪਾਸਾ ਵੀ ਹੈ ਤਸਵੀਰ ਦਾ। ਇਲਜ਼ਾਮ ਲੱਗ ਰਹੇ ਨੇ ਕਿ ਕੋਈ ਦਿੱਲੀ ਦੇ ਬੰਦੇ ਬੈਠੇ ਆ ਜਿਹੜੇ ਤਹਿਸੀਲਾਂ ਤੋਂ ਪੈਸੇ ਇਕੱਠੇ ਕਰਦੇ ਆ, ਫਿਰ ਤਹਿਸੀਲਦਾਰ ਨੇ ਜੇਬ ਚੋਂ ਦੇਣੇ ਨੇ। ਜਿਹੜੇ ਖਰਚੇ ਹੁੰਦੇ ਨੇ, ਤੁਹਾਡਾ ਪ੍ਰਾਹੁਣਚਾਰੀ ਵਿਭਾਗ ਬਣਿਆ ਹੋਇਆ ਉਹਨੂੰ ਮਜ਼ਬੂਤ ਕਰੋ ਕਿ ਜੇ ਮੁੱਖ ਮੰਤਰੀ ਜਾਂ ਕੋਈ ਮੰਤਰੀ ਜ਼ਿਲ੍ਹਾ ਜਾਂ ਕਿਤੇ ਹੋਰ ਜਾਂਦਾ ਹੈ, ਉਹਦਾ ਖਰਚਾ ਉੱਥੋਂ ਕਰੋ। ਖਰਚਾ ਡੀਸੀਆਂ ਨੂੰ ਕਹਿ ਦਿੱਤਾ ਜਾਂਦਾ ਹੈ, ਡੀਸੀ ਨੇ ਅੱਗੇ ਤਹਿਸੀਲਦਾਰ ਨੂੰ ਕਹਿ ਦੇਣਾ ਜਾਂ ਏਡੀਸੀ ਡਿਵੈਲਪਮੈਂਟ ਨੂੰ। ਇਹ ਕਿਉਂ? ਜੇ ਤੁਸੀਂ ਸਾਰੇ ਸਿਸਟਮ ਨੂੰ ਸੁਧਾਰਦੇ ਹੋ, ਕਿਸੇ ਨੂੰ ਇਸ ਪਾਸੇ ਵੱਲ ਜਾਣ ਦੀ ਜ਼ਰੂਰਤ ਨਾ ਪਵੇ। ਅਸੀਂ ਨਹੀਂ ਕਹਿੰਦੇ ਤਹਿਸੀਲਦਾਰ ਦੁੱਧ ਧੋਤੇ ਹੈ, ਪਰ ਉਹ ਸਿਸਟਮ ਨੂੰ ਸੁਧਾਰਨਾ ਕੀ ਨਹੀਂ ਹੈ ਤੁਸੀਂ? ਸਭ ਤੋਂ ਪਹਿਲਾਂ ਉੱਪਰੋਂ, ਜੇ ਉੱਪਰੋਂ ਸੁਧਰ ਜਾਊਗਾ ਤਾਂ ਹੇਠਲਾ ਪਾਸਾ ਆਪੇ ਸੁਧਰ ਜਾਊਗਾ।
ਜਿਹੜੀਆਂ ਗੱਲਾਂ ਇਹ ਨੇ, ਇੱਥੇ ਇੱਕ ਤਹਿਸੀਲਦਾਰ ਬਾਰੇ ਧਰਮਿੰਦਰ ਕਿਹਾ ਜਾ ਰਿਹਾ ਹੈ ਕਿ ਉਹ ਤਹਿਸੀਲਦਾਰ ਸਾਹਿਬ ਰੋਜ਼ਾਨਾ ਆਪਣੇ ਰੇਲ ਤੇ ਆਉਂਦੇ ਨੇ, ਪਾਸ ਬਣਾਇਆ ਵਾ ਤੇ ਰੇਲ ਤੇ ਵਾਪਸ ਚਲੇ ਜਾਂਦੇ ਆ, ਕੋਈ ਵੱਡੀ ਗੱਡੀ ਨਹੀਂ।
ਹੂੰ
ਉਹੋ ਜਿਹੇ ਲੋਕ ਵੀ ਹੈ ਤੇ ਜਿਹੜੇ ਸੋਲਾਂ ਕਲਾਂ ਸੰਪੂਰਨ ਨੇ ਉਹ ਵੀ ਹੈਗੇ ਆ। ਹਰ ਮਹਿਕਮੇ 'ਚ ਹਰ ਤਰ੍ਹਾਂ ਦਾ ਬੰਦਾ ਹੁੰਦਾ ਹੈ। ਸੋ ਮੈਂ ਸਨਿਮਰ ਬੇਨਤੀ ਕਰਾਂ ਕਿ ਇਹ ਮਸਲੇ ਨੂੰ ਸੁਲਝਾਓ। ਤੇ ਜੇ ਕੱਲ੍ਹ ਨੂੰ ਅੱਜ ਤੁਸੀਂ ਕਹਿਤਾ ਕਿ ਤਹਿਸੀਲਦਾਰ ਤਾਂ ਕਥਿਤ ਰੂਪ ਦੇ ਵਿੱਚ ਭ੍ਰਿਸ਼ਟਾਚਾਰੀ ਨੇ, ਤੇ ਫਿਰ ਜਿਹੜੀ ਤੁਹਾਡੇ ਐਮ ਐਲ ਏ ਤੇ ਸਵਾਲ ਉੱਠਦਾ ਹੈ ਉਹਦੀ ਪੜਤਾਲ ਕੌਣ ਕਰੂਗਾ? ਇੱਥੇ ਤਾਂ ਕਈਆਂ ਦੇ ਭੋਗਾਂ ਦੇ ਉੱਤੇ ਵੀ ਖਰਚਾ ਜਿਹੜਾ ਹੈਗਾ ਉਹ ਸਰਕਾਰੀ ਤੰਤਰ ਨੇ ਕੀਤਾ ਸੀਗਾ, ਉਹਨਾਂ ਦੇ ਰਿਸ਼ਤੇਦਾਰਾਂ ਵਗੈਰਾ ਦੇ, ਮਾਂ ਪਿਓ ਤੇ। ਤੇ ਕਿੰਨੇ ਐਮ ਐਲ ਏ ਨੇ ਜਿਹੜੇ ਮਹਿਲ ਉਸਾਰ ਰਹੇ ਨੇ, ਜਿਵੇਂ ਕੇਜਰੀਵਾਲ ਸਾਹਿਬ ਦਾ ਮੋਤੀ ਮਹਿਲ ਉਸਰਿਆ ਸੀ ਉੱਥੇ, ਉਹਦੀ ਆਡਿਟ ਕਿਉਂ ਨਾ ਹੋਵੇ? ਤੇ ਤਹਿਸੀਲਦਾਰਾਂ ਨੇ ਇੱਕ ਰਿਪੋਰਟ ਸੌਂਪੀ ਸੀ ਆਪਣਾ ਕਿਸੇ ਵੇਲੇ ਵਿਜੀਲੈਂਸ ਵਿਭਾਗ ਨੇ ਕਿ ਆ ਬਤਾਲੀ ਤਰਤਾਲੀ ਤਹਿਸੀਲਦਾਰ ਹੈ ਜਿਨ੍ਹਾਂ ਨੇ ਲੋੜ ਤੋਂ ਵੱਧ ਜਾਇਦਾਦਾਂ ਬਣਾਈਆਂ ਨੇ, ਤੇ ਫਿਰ ਕਾਰਵਾਈ ਕਿਉਂ ਨਹੀਂ ਹੋਈ ਹੁਣ ਤੱਕ? ਤੁਸੀਂ ਕੁਝ ਬੰਦੇ ਫੜੇ, ਤੁਹਾਡੇ ਤਾਂ ਇੱਥੇ ਆਪਰੇਸ਼ਨ ਲੋਟਸ ਚੱਲ ਪਿਆ ਸੀ, ਦੋ ਸਾਲ ਹੋ ਗਏ, ਆਪਰੇਸ਼ਨ ਲੋਟਸ ਦਾ ਤਾਂ ਪਤਾ ਹੀ ਨਹੀਂ ਲੱਗਿਆ ਵੀ ਕੀਤਾ ਕੀ ਨਹੀਂ ਹੈ। ਸੋ ਜਦੋਂ ਇੱਕ ਉਂਗਲ ਦੂਜੇ ਪਾਸੇ ਕਰਦੇ ਤਿੰਨ ਆਪਦੇ ਪਾਸੇ ਹੁੰਦੀਆਂ ਨੇ। ਮੈਂ ਨਹੀਂ ਕਹਿੰਦਾ ਤਹਿਸੀਲਦਾਰ ਦੁੱਧ ਧੋਤੇ ਹੈ। ਜੇ ਤੁਸੀਂ ਹੱਲ ਕਰਨਾ ਚਾਹੁੰਦੇ ਹੋ ਉੱਪਰੋਂ ਕਰੋ, ਹੇਠਲਾ ਹੱਲ ਆਪਣੇ ਆਪ ਦੇ ਵਿੱਚ ਹੀ ਹੋ ਜਾਵੇਗਾ।
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਵੱਖ-ਵੱਖ ਤਰ੍ਹਾਂ ਦੀਆਂ ਖਬਰਾਂ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ। ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਯੁੱਧ ਸ਼ੁਰੂ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ। ਤਿੰਨ ਕੁ ਮਹੀਨਿਆਂ 'ਚ ਕਹਿੰਦੇ ਅਸੀਂ ਨਸ਼ਾ ਖਤਮ ਕਰ ਦੇਣਾ ਹੈ। ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਕਾਰਵਾਈਆਂ ਹੋ ਰਹੀਆਂ ਨੇ। ਕਹਿੰਦੇ ਇਹਨਾਂ ਨੇ ਨਸ਼ਾ ਤਸਕਰੀ ਚੋਂ ਕਮਾਏ ਧਨ ਦੇ ਨਾਲ ਹੀ ਆਪਣੀਆਂ ਇਮਾਰਤਾਂ ਬਣਾਈਆਂ ਨੇ, ਤਾਂ ਉਹ ਕਾਰਵਾਈਆਂ ਹੋ ਰਹੀਆਂ ਨੇ। ਇੱਕ ਪਟੀਸ਼ਨ ਹਾਈ ਕੋਰਟ ਦੇ ਵਿੱਚ ਪੈ ਚੁੱਕੀ ਹੈ ਕਿ ਇਹ ਜਿਹੜੀਆਂ ਕਾਰਵਾਈਆਂ ਨੇ ਗਲਤ ਹੋ ਰਹੀਆਂ ਨੇ, ਜ਼ਬਤ ਕੀਤੀ ਜਾ ਸਕਦੀ ਹੈ। ਕਹਿੰਦੇ ਇਸ ਐਕਟ ਦੇ ਤਹਿਤ ਜੋ ਮਾਹਰ ਕਹਿੰਦੇ ਨੇ ਪ੍ਰਾਪਰਟੀ ਪਰ ਢਾਈ ਨਹੀਂ ਜਾ ਸਕਦੀ, ਤੋੜਨ ਦਾ ਅਧਿਕਾਰ ਨਹੀਂ ਹੈਗਾ। ਤਾਂ ਇਹਦੇ ਉੱਤੇ ਵੀ ਸਵਾਲ ਖੜੇ ਹੋ ਗਏ ਨੇ ਤੇ ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ, ਨਸ਼ਾ ਰਿਕਵਰ ਕੀਤਾ ਜਾ ਰਿਹਾ ਹੈ, ਡਰੱਗ ਮਨੀ ਰਿਕਵਰ ਹੋ ਰਹੀ ਹੈ ਤੇ ਨਸ਼ਾ ਤਸਕਰਾਂ ਨੂੰ ਭਾਜੜਾਂ ਪਈਆਂ ਹੋਈਆਂ ਨੇ ਜੀ।
ਜਿਹੜਾ ਇਹ ਸਾਰਾ ਕੁਝ ਹੋਇਆ ਇਹਦੇ ਵਿੱਚ ਕੋਈ ਵੱਡਾ ਵੀ ਫੜਿਆ ਗਿਆ,
ਹੂੰ
ਇਹਦੇ ਵਿੱਚ ਕੋਈ ਉਹ ਲੋਕ ਨੇ। ਪਹਿਲੀ ਗੱਲ,
ਹੂੰ
ਅਸੀਂ ਬਿਲਕੁਲ ਸਰਕਾਰ ਦੇ ਨਾਲ ਆ ਕਿ ਨਸ਼ਾ ਨਹੀਂ ਵਿਕਣਾ ਚਾਹੀਦਾ, ਪਰ ਲੋਕ ਇਹ ਵੀ ਪੁੱਛਦੇ ਆ ਵੀ ਤਿੰਨ ਸਾਲ ਅੱਖਾਂ ਬੰਦ ਰੱਖੀਆਂ, ਹੁਣ ਖੁੱਲੀਆਂ ਨੇ ਤੁਹਾਡੀਆਂ।
ਹੂੰ
ਦੂਜੀ ਚੀਜ਼ ਇਹ, ਸਾਡੇ ਦੇਸ਼ ਦੇ ਵਿੱਚ ਕਾਨੂੰਨ ਦਾ ਰਾਜ ਹੈ।
ਹੂੰ।
ਉਹ ਭਾਵੇਂ ਮੁੱਖ ਮੰਤਰੀ ਹੋਵੇ, ਪ੍ਰਧਾਨ ਮੰਤਰੀ ਹੋਵੇ, ਕੰਮ ਉਹਨੂੰ ਕਾਨੂੰਨ ਤਹਿਤ ਕਰਨਾ ਪਊਗਾ। ਜਿਹੜਾ ਕਦਮ ਇਹ ਪੰਜਾਬ ਦੇ ਵਿੱਚ ਉਠਾਇਆ ਜਾ ਰਿਹਾ ਹੈ ਧਰਮਿੰਦਰ,
ਹੂੰ।
ਇਹ ਪ੍ਰੋਗਰਾਮ ਪਹਿਲਾਂ ਯੂਪੀ ਦੇ ਵਿੱਚ ਸੀ, ਜਿੱਥੇ ਮਾਨਯੋਗ ਸੁਪਰੀਮ ਕੋਰਟ ਨੇ ਇਹ ਆਦੇਸ਼ ਦਿੱਤਾ ਕਿ ਤੁਸੀਂ ਢਾਹ ਨਹੀਂ ਸਕਦੇ, ਤੁਸੀਂ ਉਹਨੂੰ ਸੀਲ ਬੰਦ ਕਰ ਦਿਓ। ਜੇ ਅਦਾਲਤ ਦੇ ਵਿੱਚੋਂ ਜਿੱਤ ਕੇ ਆ ਗਿਆ ਤਾਂ ਖੋਲ੍ਹ ਦਿਓ, ਨਹੀਂ ਜਿੱਤ ਕੇ ਆ ਗਿਆ ਤਾਂ ਸੀਲ ਬੰਦ ਹੀ ਸੀਲ ਬੰਦ ਪਈ ਰਹੂਗੀ। ਇਹ ਗੱਲ ਤਾਂ ਮੰਨਦੇ ਆ ਨਾ ਆਪਾਂ। ਦੂਜਾ, ਹੁਣ ਜਦੋਂ ਇਹਨਾਂ ਨੇ ਕੀਤਾ ਤਾਂ ਹਾਈ ਕੋਰਟ ਦੇ ਵਿੱਚ ਇੱਕ ਜਿਹੜੀ ਫੋਰਮ ਹੈ ਉਹਨੇ ਜਾ ਕੇ ਪਟੀਸ਼ਨ ਦਾਇਰ ਕਰਤੀ, ਨੋਟਿਸ ਹੋ ਗਿਆ। ਉਹ ਨੋਟਿਸ ਦਾ ਜਵਾਬ ਆਉਣ ਵਾਲੀ ਤਰੀਕ ਦੇ ਉੱਤੇ ਸਰਕਾਰ ਨੇ ਦੇਣਾ ਹੈ। ਸੋ ਜਿਹੜੀ ਇਹ ਚੀਜ਼ ਹੈ, ਮੈਂ ਫੇਰ ਇੱਕ ਵਾਰੀ ਕਹਿ ਦਿਆਂ, ਇਹਨੂੰ ਮਿਲ ਕੇ ਕਰੋ। ਜੇ ਕਾਨੂੰਨੀ ਦਾਇਰਾ ਹੈ, ਢਾਉਣ ਦਾ ਅਧਿਕਾਰ ਵੈਸੇ ਸਰਕਾਰ ਕੋਲ ਨਹੀਂ ਹੈ, ਇਹ ਕਾਨੂੰਨੀ ਬੰਦੇ ਕਹਿੰਦੇ ਨੇ, ਅਸੀਂ ਨਹੀਂ ਕਹਿੰਦੇ। ਉਹ ਕਹਿੰਦੇ ਜੀ ਇਹ ਹੁਕਮ ਤਾਂ ਉਹਨਾਂ ਨੇ ਦੇਣਾ। ਜੇ ਮੰਨ ਲਓ ਕੱਲ੍ਹ ਨੂੰ ਅਦਾਲਤ ਦੇ ਵਿੱਚ ਇਹ ਫੈਸਲਾ ਆ ਗਿਆ ਕਿ ਤੁਸੀਂ ਇਹ ਗਲਤ ਢਾਈਆਂ ਨੇ, ਤੇ ਬਣਾ ਕੇ ਕੌਣ ਦੇਊਗਾ? ਸਰਕਾਰ।
ਹੂੰ।
ਸੋ ਇਹ ਇੱਕ ਇਹੋ ਜਿਹਾ ਮਸਲਾ ਜਿਹਦੇ ਤੋਂ ਸਾਰਾ ਪੰਜਾਬ ਤੰਗ ਹੈ, ਬਲਕਿ ਸਾਰਾ ਮੁਲਕ ਹੀ ਤੰਗ ਹੈ।
ਜੀ।
ਇਹਦੇ ਉੱਤੇ ਸੰਜੀਦਗੀ ਦੇ ਨਾਲ ਜਿਨ੍ਹਾਂ ਨੇ ਇਸ ਤਰ੍ਹਾਂ ਦੀਆਂ ਜਾਇਦਾਦਾਂ ਬਣਾਈਆਂ ਨੇ, ਮੈਂ ਸੁਣ ਰਿਹਾ ਸੀ ਕਿਸੇ ਨੂੰ, ਉਹ ਕਹਿੰਦਾ ਜੀ ਫਿਰ ਜਿਹੜੀਆਂ ਰਾਜਸੀ ਲੋਕਾਂ ਨੇ ਜਾਇਦਾਦਾਂ ਬਣਾਈਆਂ ਵੀਆਂ ਨੇ
ਹੂੰ।
ਉਹ ਤੇ ਬੁਲਡੋਜ਼ਰ ਕਿਉਂ ਨਾ ਚੱਲੇ?
ਜੀ।
ਉਹਨਾਂ ਨੇ ਉਹ ਰਾਜਜੀਤ ਸਿੰਘ ਦਾ ਮਾਮਲਾ ਚੱਕ ਲਿਆ ਕਿ ਉਹ ਤਾਂ ਤੁਹਾਡੀ ਵਿਜੀਲੈਂਸ ਕੋਲੇ ਬੈਠਾ ਸੀ ਜਦੋਂ ਉਹਦੀ ਅਗਾਊਂ ਜ਼ਮਾਨਤ ਰੱਦ ਹੋ ਗਈ ਸੀ, ਉਹ ਕਿਉਂ ਨਾ ਫੜਿਆ ਗਿਆ?
ਹੂੰ।
ਭਾਵੇਂ ਬੰਦਾ ਦੋਸ਼ੀ ਹੈ, ਉਹਦਾ ਵੀ ਅਧਿਕਾਰ ਹੈ ਮਨੁੱਖੀ ਕਿ ਉਹ ਕਾਨੂੰਨ ਦੀ ਸਹਾਇਤਾ ਲਵੇ। ਇਸੇ ਕਰਕੇ ਤਾਂ ਇੱਥੇ ਮੁਫਤ ਕਾਨੂੰਨੀ ਸਹਾਇਤਾਵਾਂ ਵੀ ਦਿੱਤੀਆਂ ਹੋਈਆਂ ਨੇ, ਸਾਡੇ ਚੱਲਦਾ।
ਹੂੰ।
ਸੋ ਅਗਲੇ ਸਮੇਂ 'ਚ ਆਪਾਂ ਜਾ ਕੇ ਦੇਖਦੇ ਹਾਂ ਇਹਨੂੰ। ਮੇਰਾ ਖਿਆਲ ਹੈ ਕਿ ਸਾਰੇ ਬਾਗੋ ਬਾਗ ਹੈ, ਮੁੱਖ ਮੰਤਰੀ ਸਾਹਿਬ ਵੀ ਕਹਿ ਰਹੇ ਆ, ਪਰ ਉਹ ਕਾਨੂੰਨੀ ਦਾਇਰੇ 'ਚ ਲੈ ਆਇਓ। ਹਾਲਾਂਕਿ ਮੁੱਖ ਮੰਤਰੀ ਅਮਨ ਅਰੋੜਾ ਤੇ ਹੋਰ ਮੰਤਰੀ ਕਹਿ ਰਹੇ ਨੇ ਅਸੀਂ ਤਾਂ ਜੀ ਇਹ ਜਿਹੜਾ ਆਪਰੇਸ਼ਨ ਹੈ ਇਹ ਜਾਰੀ ਰੱਖਾਂਗੇ। ਜ਼ਰੂਰ ਰੱਖੋ, ਪਰ ਇਹ ਵੱਡੇ ਘਰਾਂ ਤੱਕ ਜਾਓ, ਨਾ ਕਿ ਛੋਟੇ ਛੋਟੀਆਂ ਮੱਖੀਆਂ ਤੇ ਚੂਚੇ ਫੜ ਫੜ ਕੇ ਰਗੜੀ ਜਾਓ। ਜੀ
ਜੀ।
ਢਿੱਲੋਂ ਸਾਹਿਬ, ਸ਼੍ਰੋਮਣੀ akali dal ਦੇ ਵਿੱਚ ਕਾਫੀ ਕੁਝ ਚੱਲ ਰਿਹਾ ਹੈ। ਦੂਜੇ ਪਾਸੇ ਤਿੰਨਾਂ ਤਖਤਾਂ ਦੇ ਜਥੇਦਾਰਾਂ ਨੂੰ ਹਟਾ ਦਿੱਤਾ ਗਿਆ, ਉਹਦੇ ਉੱਤੇ ਵੀ ਹੁਣ ਸਵਾਲ ਖੜੇ ਹੋ ਗਏ। ਜਿਹੜੇ ਸ਼੍ਰੋਮਣੀ akali dal ਦੇ ਲੀਡਰ ਕਦੇ ਬੋਲੇ ਨਹੀਂ ਸੀਗੇ ਵਿਰੋਧ ਦੇ ਵਿੱਚ, ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਰੋਧ 'ਚ ਆ ਗਏ। ਕਹਿੰਦੇ ਜੀ ਜਥੇਦਾਰਾਂ ਨੂੰ ਹਟਾਉਣ ਨਾਲ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ, ਸੰਗਤ ਦੇ ਮਨ ਨੂੰ ਠੇਸ ਪਹੁੰਚੀ ਹੈ। ਇਸ ਕਰਕੇ ਹੁਣ ਕਾਫੀ ਵਿਵਾਦ ਪੈਦਾ ਹੁੰਦਾ ਨਜ਼ਰ ਆ ਰਿਹਾ। ਬਿਕਰਮ ਸਿੰਘ ਮਜੀਠੀਆ ਵਰਗੇ ਲੀਡਰ ਵੀ ਇਸ ਨੂੰ ਗਲਤ ਕਰਾਰ ਦੇ ਰਹੇ ਨੇ। ਭੂੰਦੜ ਸਾਹਿਬ ਵਰਗੇ ਜਿਹੜੇ ਲੀਡਰ ਨੇ, ਕਾਰਜਕਾਰੀ ਪ੍ਰਧਾਨ ਸ਼੍ਰੋਮਣੀ akali dal ਦੇ, ਉਹ ਅੱਗੇ ਬਿਕਰਮ ਮਜੀਠੀਆ ਨੂੰ ਹੀ ਘੇਰਦੇ ਹੋਏ ਨਜ਼ਰ ਆ ਰਹੇ ਨੇ ਵੀ ਭਾਈ ਤੁਸੀਂ ਇੱਥੇ ਗਲਤ ਹੋ, ਜੋ ਫੈਸਲਾ ਕੀਤਾ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਸਹੀ ਕੀਤਾ ਗਿਆ। ਤਿੰਨ jathedar ਹਟਾ ਦਿੱਤੇ ਗਏ, ਉਹਨਾਂ ਦੀ ਥਾਂ ਦੇ ਉੱਤੇ ਦੋ ਲਗਾ ਦਿੱਤੇ ਗਏ, ਇੱਕ jathedar ਸਾਹਿਬ ਨੂੰ ਕਾਰਜਕਾਰੀ ਵੀ ਲਗਾ ਦਿੱਤਾ ਗਿਆ ਸ਼੍ਰੀ akal thakt ਸਾਹਿਬ ਦਾ। ਮਤਲਬ ਕੁੱਲ ਮਿਲਾ ਕੇ ਸਿਆਸਤ ਜ਼ੋਰਾਂ ਤੇ ਹੈ। ਤੇ ਇਸੇ ਦੌਰਾਨ ਹੁਣ ਜਿਹੜੀ ਸ਼੍ਰੋਮਣੀ akali dal ਦੀ ਭਰਤੀ ਮੁਹਿੰਮ ਆ ਉਹ ਵੀ ਪੈਰਲਲ ਚੱਲ ਰਹੀ ਹੈ। ਸ਼੍ਰੋਮਣੀ akali dal ਦੀ ਜਿਹੜੀ ਪਰਚੀ ਹੈ ਭਰਤੀ ਮੁਹਿੰਮ ਦੀ, ਉਹਦੇ ਉੱਤੋਂ ਸ਼੍ਰੋਮਣੀ ਹਟਾ ਦਿੱਤਾ ਗਿਆ ਹੈ, akali dal ਦੀ ਭਰਤੀ ਮੁਹਿੰਮ ਹੀ ਉਹਨੂੰ ਦੱਸਿਆ ਜਾ ਰਿਹਾ ਹੈ। ਯਾਨੀ ਕਿ ਸਿਆਸੀ ਸਮੀਕਰਨ ਤੇਜ਼ੀ ਨਾਲ ਬਦਲ ਰਹੇ ਨੇ, ਸਿੱਖ ਸਿਆਸਤ ਤੇਜ਼ੀ ਨਾਲ ਬਦਲ ਰਹੀ ਹੈ।
ਦੇਖੋ, ਪਹਿਲੀ ਗੱਲ ਤਾਂ ਇਹ ਆਗੂ ਜਿਹੜੇ ਇੱਕ ਦੂਜੇ ਦੇ ਉੱਤੇ ਬਹੁਤ ਇਲਜ਼ਾਮਬਾਜ਼ੀਆਂ ਕਰ ਰਹੇ ਨੇ। ਜੇ ਤੁਸੀਂ ਨਾਲ ਹੋ
ਹੂੰ
ਤਾਂ ਤੁਸੀਂ ਬਹੁਤ ਹਰਮਨ ਪਿਆਰੇ ਹੋ, ਬਹੁਤ ਵੱਡੇ ਆਗੂ। ਨਹੀਂ, ਨਾਲ ਦੀ ਨਾਲ ਸਰਟੀਫਿਕੇਟ ਦੇ ਦਿੰਦੇ ਨੇ।
ਹੂੰ
ਇਹਨੇ ਤਾਂ ਜੀ ਪੰਥ ਦੀ ਪਿੱਠ 'ਚ ਛੁਰਾ ਮਾਰਤਾ,
ਹੂੰ
ਹੁਣ ਵਿਕਰਮ ਸਿੰਘ ਨੇ ਮਾਰਤਾ। ਤੇ ਆ ਭੁੰਦੜ ਸਾਹਿਬ ਵਰਗੇ ਆਗੂ ਜਿਹੜੇ ਉਹਦੇ ਸਾਹਮਣੇ ਅੱਖ ਤੇ ਅੱਖ ਪਾ ਕੇ ਗੱਲ ਹੀ ਨਹੀਂ ਕਰ ਸਕਦੇ।
ਹੂੰ
ਭੁੰਦੜ ਸਾਹਿਬ ਨੂੰ ਪਹਿਲਾਂ ਪੁੱਛੇ ਵੀ ਤੁਹਾਨੂੰ ਤਾਂ ਸੰਗਤ ਨੇ ਦੁਰਕਾਰਿਆ ਵਾ, ਸਤੱਤਰ ਤੋਂ ਤੁਸੀਂ ਲੱਗੇ ਹੋ ਆ ਗੱਲਾਂ ਕਰਨ।
ਹੂੰ ਹੂੰ
ਇਹ ਸਾਰੇ ਆਗੂ ਅਸਲ ਦੇ ਵਿੱਚ ਇੱਕ ਪਰਿਵਾਰ ਦੇ ਪਿਛਲੱਗ ਲੱਗੇ ਹੋਏ ਨੇ ਔਰ ਜ਼ਮੀਰਾਂ ਕਥਿਤ ਰੂਪ ਦੇ ਵਿੱਚ ਇਹਨਾਂ ਦੀਆਂ ਮਰ ਚੁੱਕੀਆਂ ਨੇ।
ਹੂੰ
ਇਹ ਅਸੀਂ ਨਹੀਂ ਕਹਿੰਦੇ, ਬੀਬੀ ਜਗੀਰ ਕੌਰ ਨੇ ਸਭ ਤੋਂ ਵੱਧ ਕਿਹਾ। ਸੋ ਧਰਮਿੰਦਰ ਸਿੰਘ, ਇਹਨਾਂ ਨੂੰ ਸਮੱਤ ਬਖਸ਼ੇ ਪ੍ਰਮਾਤਮਾ। ਅਜੇ ਤੱਕ ਪੰਥ ਨੂੰ ਇਹਨਾਂ ਨੇ ਬਹੁਤ ਰੋਲਤਾ ਤੇ ਅੱਗੇ ਹੋਰ ਰੋਲਣ ਦੀ ਕੋਈ ਕਸਰ ਬਾਕੀ ਨਹੀਂ ਰਹੇਗੀ। ਪਰ ਜੇ ਤੁਸੀਂ ਦੇਖੋ, ਆ ਜਿਹੜਾ ਜਥੇਦਾਰਾਂ ਵਾਲਾ ਫੈਸਲਾ ਹੋਇਆ, ਉਸ ਤੋਂ ਬਾਅਦ ਬਹੁ ਗਿਣਤੀ ਦੇ ਵਿੱਚ ਉਹ ਲੋਕ ਵੀ ਜਿਹੜੇ ਸ਼੍ਰੋਮਣੀ akali dal ਦਾ ਹਿੱਸਾ ਨੇ, ਉਹਨਾਂ ਨੇ ਵੀ ਇਹਦੀ ਨੁਕਤਾਚੀਨੀ ਕੀਤੀ ਹੈ ਤੇ ਰੋਜ਼ਾਨਾ ਹੋ ਰਹੀ ਹੈ। ਆ ਪੰਜ ਚਾਰ ਚਾਪਲੂਸਾਂ ਨੂੰ ਕਥਿਤ ਰੂਪ ਦੇ ਵਿੱਚ ਛੱਡ ਕੇ ਕਿ ਚੰਗਾ ਹੋਇਆ, ਬਾਕੀ ਸਾਰੇ ਦੇ ਸਾਰੇ ਇਹਦੀ ਵਿਰੋਧਤਾ ਹੀ ਕਰਦੇ ਨਜ਼ਰ ਆ ਰਹੇ ਨੇ।
ਹੂੰ ਜੀ ਢਿੱਲੋਂ ਸਾਹਿਬ, ਇੱਕ ਅੱਧੀ ਖਬਰ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਹੋਰ ਵੀ ਸ਼ਾਮਲ ਕਰ ਸਕਦੇ ਕਿਉਂਕਿ ਸਮਾਂ ਜੇ ਥੋੜ੍ਹਾ ਜਿਹਾ ਬਾਕੀ ਹੈ।
ਜੀ।
ਇੱਕ ਤਾਂ ਇਹ ਕਿ ਲੁਧਿਆਣਾ ਵਾਲੀ ਸੀਟ ਜਿਹੜੀ ਆ ਉਹ ਖਾਲੀ ਹੋ ਚੁੱਕੀ ਹੈ।
ਜਿਹੜੀ ਵਿਧਾਨ ਸਭਾ ਦੀ, ਗੁਰਪ੍ਰੀਤ ਗੋਗੀ ਦਾ ਦੇਹਾਂਤ ਹੋ ਗਿਆ ਸੀਗਾ, ਤੇ ਇਸੇ ਦੌਰਾਨ ਹੁਣ ਉਹਦੇ ਉੱਤੇ ਵੀ ਚੋਣ ਹੋਣੀ ਆ ਜ਼ਿਮਨੀ, ਤਾਂ ਸਾਰੀਆਂ ਧਿਰਾਂ ਕਹਿੰਦੀਆਂ ਨੇ ਕਿ ਉਹ ਸੀਟ ਸਾਡੇ ਲਈ ਬੜੀ ਅਹਿਮ ਆ, ਅਸੀਂ ਉੱਥੋਂ ਜਿੱਤਣਾ ਚਾਹੁੰਦੇ ਹਾਂ। ਆਮ ਆਦਮੀ ਪਾਰਟੀ ਆਪਣਾ ਜ਼ੋਰ ਲਾ ਰਹੀ ਹੈ, ਕਾਂਗਰਸ ਆਪਣਾ ਜ਼ੋਰ ਲਾ ਰਹੀ ਹੈ, ਕਿਉਂਕਿ ਉੱਥੋਂ ਹੀ ਲੁਧਿਆਣੇ ਤੋਂ ਉਹਨਾਂ ਦਾ ਮੈਂਬਰ ਪਾਰਲੀਮੈਂਟ ਵੀ ਹੈਗਾ, ਤੇ ਸ਼੍ਰੋਮਣੀ akali dal ਵੀ ਕਹਿੰਦਾ ਜੀ ਅਸੀਂ ਵੀ ਲੜਾਂਗੇ।
ਹਾਂ, ਸ਼੍ਰੋਮਣੀ akali dal ਨੇ ਵੀ ਐਲਾਨ ਕਰਤਾ ਕਿ ਅਸੀਂ ਲੜਾਂਗੇ। ਪਹਿਲਾਂ ਤਾਂ ਭੱਜ ਗਏ ਸੀ ਸਾਰੇ ਮੈਦਾਨਾਂ ਚੋਂ।
ਹੂੰ
ਕਿੰਨੀਆਂ ਕੁ ਵੋਟਾਂ ਪੈਂਦੀਆਂ ਨੇ ਸਮਾਂ ਦੱਸੇਗਾ। ਦੂਜੀ ਚੀਜ਼ ਧਰਮਿੰਦਰ, ਜਦੋਂ ਤੁਸੀਂ ਲੋਕ ਮੱਤ ਦੇ ਉਲਟ ਜਾਓਗੇ ਤਾਂ ਨੁਕਸਾਨ ਹੁੰਦੇ ਨੇ।
ਹੂੰ
ਮਸਲਨ ਕਿ ਸੰਜੀਵ ਅਰੋੜਾ ਨੂੰ ਜਿਹੜਾ ਕਿ ਸਨਅਤਕਾਰ ਨੇ, ਕਹਿੰਦੇ ਜੀ ਉਹਨਾਂ ਨੂੰ ਲੜਾਉਣਾ ਜਿਨ੍ਹਾਂ ਨੂੰ ਪਹਿਲਾਂ ਰਾਜ ਸਭਾ 'ਚ ਭੇਜਿਆ, ਹੁਣ ਉਹਨਾਂ ਨੂੰ ਸਭ ਜਵਾਬ ਦਿਖਾਤਾ ਕਿ ਤੁਹਾਨੂੰ ਮੰਤਰੀ ਬਣਾ ਦਿਆਂਗੇ,
ਹੂੰ ਹੂੰ
ਕਿਉਂਕਿ ਸੁਪਰੀਮੋ ਸਾਹਿਬ ਇਸ ਵੇਲੇ ਵਿਹਲੇ ਨੇ, ਉਹਨਾਂ ਨੂੰ ਵੀ ਕੰਮ ਲਾਉਣਾ ਹੈ। ਸੋ ਲਾ ਲਓ,
ਹੂੰ
ਲੋਕ ਤੁਹਾਨੂੰ ਉੱਥੇ ਮਿਲਣਗੇ ਜਾਂ ਨਹੀਂ ਮਿਲਣਗੇ, ਇਹ ਤੁਹਾਡੀ ਗੱਲ ਮੰਨਣਗੇ ਨਹੀਂ ਮੰਨਣਗੇ, ਅਸਲ ਗੱਲ ਇਹਦੇ ਤੇ ਹੈ। ਤੇ ਫਿਰ ਜਿਹੜੇ ਕਹਿੰਦੇ ਸੀ ਅਸੀਂ ਤਾਂ ਆਮ ਆਦਮੀ ਬੰਦਿਆਂ ਦੇ ਵਿੱਚੋਂ ਲਿਆਵਾਂਗੇ, ਤੇ ਅੱਜ ਤੁਹਾਨੂੰ ਸਨਅਤਕਾਰ ਕਿਉਂ ਨਜ਼ਰ ਆ ਰਹੇ ਨੇ, ਭਾਵੇਂ ਰਾਜ ਸਭਾ 'ਚ ਭੇਜੇ ਜਾਂ ਕਿਤੇ ਹੋਰ, ਕਿੱਧਰ ਗਏ ਉਹ ਆਮ ਬੰਦੇ?
ਹੂੰ
ਜਦੋਂ ਇਹ ਕਲੀਅਰ ਹੋਵੇ ਕਿ ਹੁਣ ਤਾਂ ਸਾਡਾ ਬੰਦਾ ਜਿੱਤ ਹੀ ਜਾਣਾ ਹੈ। ਪਹਿਲਾਂ ਜਲੰਧਰ 'ਚ ਤੁਸੀਂ ਆਹੀ ਕੁਛ ਕੀਤਾ, ਹੋਰਾਂ ਥਾਵਾਂ ਤੇ ਆਹੀ ਕੁਛ ਕੀਤਾ, ਇਹਦਾ ਮਤਲਬ ਇਹ ਹੈ ਕਿ ਪਾਰਟੀ ਦੀ ਸਿਆਸਤ ਭਾਰੀ ਹੈ, ਬੰਦੇ ਨਹੀਂ।
ਹੂੰ
ਚਲੋ ਦੇਖਦੇ ਹਾਂ ਆਪਾਂ ਕਿਹੜੇ ਤਰੀਕੇ ਦੇ ਨਾਲ ਉਸ ਪਾਸੇ ਵੱਲ ਨੂੰ ਬੰਦੇ ਜਾਂਦੇ ਆ।
ਜੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਧੰਨਵਾਦ ਹੈ ਜੀ ਸਾਡੇ ਦਰਸ਼ਕਾਂ ਦਾ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ। ਖਾਸ ਕਰ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਸਾਂਝਾ ਵੀ ਕਰਿਆ ਕਰੋ, ਕਿਉਂਕਿ ਇਹਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਹੁੰਦੀਆਂ ਨੇ, ਯਾਨੀ ਕਿ ਵੀਕਲੀ ਪ੍ਰੋਗਰਾਮ ਆ। ਇਹਦੇ ਵਿੱਚ ਜੋ ਕੁਝ ਵਾਪਰਦਾ ਹੈ ਦੇਸ਼ ਦੁਨੀਆ ਦੇ ਵਿੱਚ ਉਹ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ। ਇੱਕ ਹਫ਼ਤਾਵਾਰੀ ਜਿਵੇਂ ਬੁਲੇਟਿਨ ਕਹਿ ਲਓ, ਹਫ਼ਤਾਵਾਰੀ ਤੁਸੀਂ ਅਖਬਾਰ ਕਹਿ ਲਓ, ਮੈਗਜ਼ੀਨ ਕਹਿ ਲਓ, ਤਾਂ ਉਹ ਪ੍ਰੋਗਰਾਮ ਜਿਹੜਾ ਸਾਡਾ ਹੈ ਇਹ ਸਾਰੀ ਕਮੀ ਪੂਰੀ ਕਰ ਦਿੰਦਾ। ਇਸ ਕਰਕੇ ਇਸ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਅਗਲੇ ਹਫ਼ਤੇ ਹੋਰ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।